ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਅਕਲੀਆ ਕਲਾਂ, ਤਹਿਸੀਲ ਗੋਨਿਆਣਾ ਮੰਡੀ, ਤੇ ਬਾਈ ਭਿੰਦੇ ਦੇ ਘਰੋਂ ਆਪਾਂ ਇੱਕ ਤਾਜ਼ੀ ਸੂਈ ਵਹਿੜ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਜੇ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਮਿੱਤਰੋ ਦਰਮਿਆਨਾ, ਥਣਲੇ ਵੀ ਦੀ ਪੂਰੀ ਸਾਫ਼ ਆ। ਦੁੱਧ ਵੀ ਬਾਈ ਕਹਿੰਦਾ ਪਹਿਲੇ ਸੂਏ ਚੰਗਾ ਕੱਢਿਆ ਵਾ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ ਵੀ ਕਦੋਂ ਸੂਈ ਆ, ਕਿੰਨਾ ਬੌਲਾ ਤੇ ਕਿੰਨਾ ਜਿਹੜਾ ਦੁੱਧ ਕੱਢ ਸਕਦੀ ਹੈ, ਕਦੋਂ ਸੂਈ ਆ। ਫਿਰ ਆਪਾਂ ਕਹਿੰਦੇ ਵੀ ਸਰੀਰ ਪੱਖੋਂ ਬਹੁਤ ਹੀ ਸੋਹਣੀ, ਥਣਲੇ ਵੀ ਦੀ ਪੂਰੀ ਸਾਫ਼ ਤੇ ਕੱਦ ਮਿੱਤਰੋ ਦਰਮਿਆਨਾ। ਚੰਗੇ ਦੁੱਧ ਵਾਲੀ ਵਹਿੜ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਠੀਕ ਹੈ ਇਸੇ ਤਾਂ ਆਪਣਾ ਜਿਹੜਾ ਘਰ ਹੈ ਇਹ ਪਿੰਡ ਦੇ ਕਿੱਥੇ ਜੇ ਘਰ ਹੈ ਮੰਨ ਲਓ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਬਹੁਤ ਵਧੀਆ ਬਾਈ। ਵੀਰੇ ਆਪਣਾ ਜਮਾ ਸੱਤ ਕੋਲੇ ਘਰ ਆ, ਕੋਲੇ ਗੁਰਦੁਆਰਾ ਭਾਂਸਰ ਵਾਲਾ ਆਪਣਾ।
ਹਾਂ, ਗੁਰਦੁਆਰੇ ਦੇ ਬੈਕ ਸਾਈਡ ਹੈ ਨਾ?
ਹਾਂਜੀ ਬਾਈ।
ਠੀਕ ਹੈ। ਇਹ ਨੇ ਦੂਜਾ ਸੂਆ ਸੂਈ ਆ, ਕਦੋਂ ਕੁ ਸੂਈ ਹੈ?
ਬਾਈ ਤੀਜਾ ਦਿਨ ਅੱਜ।
ਤੀਜਾ ਦਿਨ ਹੈ।
ਹਾਂਜੀ ਬਾਈ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਵਾ?
ਬਾਈ ਇਹਦੇ ਕੋਲ ਚੌਵੀ ਕੁ ਲੀਟਰ ਸੀਗਾ ਪਹਿਲੇ ਸੂਏ।
ਚੌਵੀ ਕੁ ਲੀਟਰ।
ਹਾਂਜੀ ਬਾਈ।
ਤੇ ਹੁਣ ਕਿੰਨਾ ਕੁ ਬੌਲਾ ਹੋਊ?
ਬਾਈ ਸੋਲਾਂ ਕੁ ਲੀਟਰ ਹੈਗਾ ਹੁਣ।
ਪੰਦਰਾਂ ਸੋਲਾਂ ਹੈਗਾ।
ਹਾਂ ਹਾਂਜੀ, ਆਰਾਮ ਨਾਲ ਹੈਗਾ।
ਠੀਕ ਹੈ। ਇੱਥੇ ਚੌਵੀ ਪੱਚੀ ਨੂੰ ਪਾਰ ਕਰੂਗਾ ਉੱਥੇ?
ਹਾਂ ਬਾਈ, ਕਰ ਦਿਓ, ਆਰਾਮ ਨਾਲ ਕਰ ਦੂਗੀ। ਹੈ ਤੀਜਾ ਦਿਨ ਆ, ਬਾਕੀ ਥੋੜੀ ਗਰਮੀ ਪੈਂਦੀ ਆ, ਹੌਲੀ ਹੌਲੀ ਸੈੱਟ ਹੋ ਜਾਣਾ।
ਠੀਕ ਹੈ। ਹਾਂ, ਘੱਟੋ ਘੱਟ ਹਫ਼ਤਾ ਦਸ ਦਿਨ ਹਨਾ ਲੱਗ ਜਾਂਦੇ ਆ।
ਆਰਾਮ ਦੇ ਜੂਗਾ। ਹਾਂ ਬਾਈ, ਹਾਂਜੀ ਹਾਂਜੀ ਬਾਈ।
ਤੇ ਜੇਰ ਕੰਪਲੀਟ ਸੀ ਤੇ ਬੱਚਾ ਮਗਰ ਬੱਚੀ?
ਹਾਂ ਬਾਈ, ਜਮਾ ਕਲੀਅਰ ਹਾਂਜੀ, ਬੱਚੀ ਆ।
ਠੀਕ ਹੈ। ਸਾਹੀਵਾਲ ਕ੍ਰਾਸ ਮਿੱਤਰੋ ਮਗਰ ਬੱਚੀ ਆ। ਤੇ ਇੱਕ ਵਾਰੀ ਤੋਰ ਦਿਓ ਜੀ ਮਾੜਾ ਜਿਹਾ ਕਰੀ ਬੈਠੋ। ਥਾਣੇ ਵੀ ਦੀ ਫਿਰ ਆਪਾਂ ਕਹਿੰਦੇ ਪੂਰੀ ਮਿੱਤਰੋ ਸਾਫ਼ ਹੈ ਤੇ ਕੱਦ ਦਰਮਿਆਨਾ, ਦੁੱਧ ਬਾਈ ਕਹਿੰਦਾ ਵੀ ਚੌਵੀ ਪੱਚੀ ਲੀਟਰ ਜਿਹੜਾ ਪਹਿਲੇ ਸੂਏ ਦਾ ਕੱਢਿਆ, ਪੰਦਰਾਂ ਸੋਲਾਂ ਲੀਟਰ ਮਿੱਤਰੋ ਇਸ ਵਕਤ ਬੋਲਾ ਤਿਆਰ ਆ ਤਿੰਨਾਂ ਦਿਨਾਂ ਦੇ ਸੂਈ ਨੂੰ, ਤੇ ਮਗਰ ਬੱਸੀ ਆ। ਮੋੜ ਲਈ। ਸਰੀਰ ਪੱਖੋਂ ਸੋਹਣੀ ਆ ਤੇ ਸਾਹੀਵਾਲ ਦਾ ਮਿੱਤਰੋ ਕ੍ਰਾਸ ਹੈ। ਇਹਨੂੰ ਵੀ ਜਿੱਥੇ ਤੁਸੀਂ ਮਰਜ਼ੀ ਬੰਨ੍ਹ ਦਿਓ, ਕੋਈ ਵੀ ਸਮੱਸਿਆ ਨਹੀਂ ਆਉਣੀ, ਨਾ ਗਰਮੀ ਮੰਨੇ ਤੇ ਨਾ ਹੀ ਮਿੱਤਰੋ ਛੇਤੀ ਛੇਤੀ ਜਿਹੜੇ ਕ੍ਰੋਸ ਪਣ ਹੁੰਦੇ ਆ ਉਹ ਫਰਾਕ ਹੋਣ। ਤੇ ਫੈਂਟ ਦੀ ਜੇ ਗੱਲ ਕਰੀਏ ਆਪਾਂ, ਕਿੰਨੀ ਕੁ ਫੈਂਟ ਆਉਂਦੀ ਰਹੀ ਹੈ?
ਬਾਈ ਪੰਜ ਜ਼ੀਰੋ ਆ ਜਾਂਦੀ ਹੈ।
ਪੰਜ ਜ਼ੀਰੋ।
ਹਾਂ, ਆਰਾਮ ਨਾਲ ਆ ਜਾਂਦੀ ਹੈਗੀ।
ਠੀਕ ਹੈ। ਮੁੱਲ ਫਿਰ ਮੁੱਲ ਕੀ ਕਰਤਾ ਜੀ?
ਤੇ ਮੁੱਲ ਨੱਬੇ ਹਜ਼ਾਰ ਆ ਬਾਈ।
ਮਾਣ ਤਾਣ
ਮਾਨ ਤਾਨ ਕੋਈ ਨਾ ਕਰ ਦਾਂਗੇ ਮੌਕੇ ਤੇ ਜਿੰਨਾ ਹੋਇਆ।
ਠੀਕ ਹੈ। ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਚਾਰ ਸੌ ਬਾਹਠ ਚੌਂਤੀ ਚਾਰ ਸੌ ਇਕਤਾਲੀ।
ਇਕਿਆਸੀ ਚਾਰ ਬਾਹਠ ਚੌਂਤੀ ਚਾਰ ਇਕਤਾਲੀ, ਇਕਿਆਸੀ ਚਾਰ ਬਾਹਠ ਚੌਂਤੀ ਚਾਰ ਇਕਤਾਲੀ ਬਾਈ ਦਾ ਫੋਨ ਨੰਬਰ ਆ।
ਚੌਂਤੀ ਚਾਰ ਸੌ ਇਕਤਾਲੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ।
ਭਾਵੇਂ ਭਾਵੇਂ ਜਵਾਕ ਬੈਠਾ ਚੋਈ ਜਾਵੇ ਬਈ, ਉਹ ਕੋਈ ਦਿੱਕਤ ਨਹੀਂ ਗੀ, ਪੈਰ ਕੱਢ ਕੇ ਫੜੂਗੀ।
ਹਾਂਜੀ,
ਇੱਕ ਤਾਂ ਦਾ ਪਸ਼ੂ ਹਿੱਲੀ ਜਾਂਦਾ, ਇਹ ਹਿਲਦੀ ਹੁਲਦੀ ਬਿਲਕੁਲ ਵੀ ਨਹੀਂ।
ਠੀਕ ਹੈ, ਓਕੇ। ਸੋ ਘਰੇਲੂ ਮਿੱਤਰੋ ਵੀਡੀਓ ਆ, ਕੋਈ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫੇਰ ਆਪਾਂ ਕਹਿੰਦੇ ਵੀ ਚੰਗੀ ਵਹਿੜ ਹੈ। ਸੋ ਸਰੀਰ ਪੱਖੋਂ ਵੀ ਸੋਹਣੀ ਹੈ ਤੇ ਰੰਗ ਰੁੰਗ ਵੀ ਮਿੱਤਰੋ ਚੰਗਾ। ਸੋ ਸਾਰੇ ਵੀਰਾਂ ਦਾ ਧੰਨਵਾਦ।